ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਨੇ ਉਹ ਪੰਜਾਬ ਪਹਿਲੀ ਵਾਰ ਦੇਖ ਰਿਹਾ ਹੈ।
ਸਾਡੀਆਂ ਮੰਡੀ ਦੀ ਚਾਰ ਦੀਵਾਰੀ ਦੀ ਹਾਲਤ ਕਾਫੀ ਖਸਤਾ ਹੈ। ਮੈਨੂੰ ਤੁਹਾਡੇ ਤੇ ਮਾਣ ਹੈ ਕਿ ਤੁਸੀਂ ਬੜੀ ਜਲਦੀ ਸਾਡੀ ਇਸ ਮੰਗ ਨੂੰ ਪੂਰਾ ਕਰੋਗੇ।
ਸਹੀ ਗੱਲ ਹੈ ਕਿ ਮੰਡੀਆਂ ਪੁਰਾਣੀਆਂ ਹੋ ਗਈਆਂ ਬਹੁਤ। ਬਸ ਇਸ ਵਾਰ ਆ ਜਿਹੜਾ ਮਈ 'ਚ ਇੱਕ ਫਤਵਾ ਲੋਕਾਂ ਨੇ ਦੇਣਾ ਹੈ, ਉਹ 'ਚ ਤੇਰਾਂ ਜ਼ੀਰੋ ਕਰ ਦਿਓ। ਆਰਡੀਐਫ ਦਾ ਸਾਢੇ ਪੰਜ ਹਜ਼ਾਰ ਕਰੋੜ ਰੁਪਈਆ ਕੱਲੀਆਂ ਮੰਡੀਆਂ ਦਾ ਹੀ ਰੋਕਿਆ ਹੋਇਆ ਇਹਨਾਂ ਨੇ। ਪੰਜਾਬ ਦੇ ਵਿੱਚ ਸਾਰੀਆਂ ਸ਼ਾਨਦਾਰ ਮੰਡੀਆਂ ਤੁਹਾਨੂੰ ਮਿਲਣਗੀਆਂ, ਤੁਹਾਨੂੰ ਵੀ ਕੰਮ ਕਰਨ ਦਾ ਮਜ਼ਾ ਆਊਗਾ। ਮੇਰੀ ਜਾਣਕਾਰੀ 'ਚ ਥੋੜ੍ਹਾ ਜਿਹਾ ਵਾਧਾ ਕਰ ਦਿਓ। ਹੁਣ ਗਊਸ਼ਾਲਾ ਬਾਜ਼ਾਰ 'ਚ ਪਾਰਕਿੰਗ ਮਿਊਨਿਸਪਲ ਕਮੇਟੀ ਦੇ ਜਿਹੜਾ ਬਿਲਡਿੰਗ ਉਹਦੇ ਅੰਦਰ ਹੀ ਹੁੰਦੀ ਹੈ ਨਾ।
ਉਸ ਗੱਲ ਦਾ ਸਪੈਸ਼ਲ ਧੰਨਵਾਦ। ਉਹ ਤਾਂ ਜਿੱਦਾਂ ਨਾ ਜੀ ਆ ਹੈਲਥ ਇੰਸ਼ੋਰੈਂਸ ਵਾਲੀ ਤੁਸੀਂ ਕਿਰਪਾ ਕੀਤੀ ਕਰੋੜ ਤੋਂ ਦੋ ਕਰੋੜ ਵਾਲੀ, ਉਹ ਮੁੱਦਾ ਸੀ ਤੇ ਨਾਲ ਉਹ ਦੂਜਾ ਮੁੱਦਾ ਸੀ, ਉਹ ਤਾਂ ਉਹਦੇ ਤੋਂ ਵੀ ਇਮੀਡੀਏਟਲੀ ਹੋ ਗਿਆ ਸਰ। ਡੀਸੀ ਮੈਡਮ ਨੇ ਸ਼ਾਇਦ ਮੌਕੇ ਤੇ ਹੀ ਫੋਨ ਕਰਤਾ ਤਾਂ ਸ਼ਾਮੀ ਤਾਲਾ ਖੁੱਲ ਗਿਆ ਸੀ।
ਮੈਂ ਤੁਹਾਨੂੰ ਕਿਹਾ ਸੀ ਮੈਂ ਤੁਹਾਨੂੰ ਕਿਹਾ ਸੀ ਜਦੋਂ ਤੱਕ ਜਾਓਗੇ ਉਦੋਂ ਤੱਕ ਤਾਲਾ ਖੁੱਲਿਆ ਹੋਊਗਾ।
ਧੰਨਵਾਦ ਜਨਾਬ।
ਸਹੂਲਤਾਂ ਨਾ ਦੇਣ ਵਾਲੇ ਤਾਲੇ ਜਿਹੜੇ ਪੁਰਾਣੇ ਬੰਦਿਆਂ ਨੇ, ਪੁਰਾਣੀਆਂ ਸਰਕਾਰਾਂ ਨੇ ਲਾਏ ਹੋਏ ਸੀ, ਉਹ ਆਪਾਂ ਸਾਰੇ ਤਾਲੇ ਖੋਲ ਦਿਆਂਗੇ। ਸਾਰਾ ਕੁਝ ਤੁਹਾਡੇ ਲਈ।
ਕੋਤਵਾਲੀ ਬਾਜ਼ਾਰ ਜਿੱਥੋਂ ਮੈਂ ਆਇਆ, ਉਹਦੇ ਵਿੱਚ ਉਹਦੇ ਨਾਲ ਨਾਲ ਪੰਜ ਸੱਤ ਸਕੂ ਬਾਜ਼ਾਰ ਲੱਗਦੇ ਆ ਸਰ। ਇਹਨਾਂ ਬਾਜ਼ਾਰਾਂ ਦੇ ਵਿੱਚ ਸਰ ਕੰਮ ਕਾਰੋਬਾਰ ਦੀ ਥੋੜ੍ਹੀ ਪੋਜੀਸ਼ਨ ਡਾਊਨ ਹੋ ਗਈ, ਕਿਉਂਕਿ ਉਹਦੇ ਵਿੱਚ ਪਾਰਕਿੰਗ ਨਹੀਂ ਹੈਗੀ। ਉਹਦੇ ਨੇੜੇ ਤੇੜੇ ਕੋਈ ਇੱਕ ਪਾਰਕਿੰਗ ਦਾ ਪ੍ਰਬੰਧ ਕਰਵਾ ਦਿਓ ਤੇ ਜਿਹਦੇ ਨਾਲ ਸਾਡਾ ਸਾਰਾ ਹੀ ਬਾਜ਼ਾਰ ਇੱਕ ਵਾਰ ਜਿਹੜੇ ਪੰਜ ਸੱਤ ਬਾਜ਼ਾਰ ਹੈ ਇਹ ਦੁਬਾਰਾ ਰਿਵਾਈਵ ਹੋ ਜਾਣਗੇ।
ਜੋ ਤੁਸੀਂ ਰੇਲਵੇ ਰੋਡ ਤੇ ਜੋ ਫਾਇਰ ਬ੍ਰਿਗੇਡ ਦੀ ਬਿਲਡਿੰਗ ਹੈ, ਉਹਦੇ ਕਰਕੇ ਕਾਫੀ ਪਾਰਕਿੰਗ ਦੀ ਵੀ ਦਿੱਕਤ ਆਉਂਦੀ ਹੈ।
ਜੀ ਸਰ,
ਸੋ ਉਹ ਤੁਸੀਂ ਜਿਹੜਾ ਦਿੱਤਾ ਉਹਦੇ ਉਹਦੇ ਵਾਸਤੇ ਅਸੀਂ ਆਲਰੇਡੀ ਐਕਸ਼ਨ ਲੈ ਲਿਆ ਤੇ ਸਾਰਾ ਕੰਮ ਜਿਹੜਾ ਉਹ ਸ਼ੁਰੂ ਹੋ ਜਾਊਗਾ। ਢਾਈ ਕਰੋੜ ਰੁਪਈਆ ਮਿਊਨਿਸਪਲ ਜਿਹੜੀ ਕਾਰਪੋਰੇਸ਼ਨ ਹੈ ਹੁਸ਼ਿਆਰਪੁਰ ਦੀ, ਉਹਨੂੰ ਅਸੀਂ ਜਾਰੀ ਕਰਨ ਲੱਗੇ ਹਾਂ। ਤੇ ਜਿਹੜਾ ਢਾਈ ਏਕੜ ਜ਼ਮੀਨ ਹੈ ਚੋਏ ਬੰਦ ਕੋਲੇ, ਜਿਹੜੀ ਗਊਸ਼ਾਲਾ ਦੇ ਨੇੜੇ, ਉੱਥੇ ਫਾਇਰ ਦਾ ਜਿਹੜਾ ਵੱਡਾ ਸ਼ਾਨਦਾਰ ਆਫਿਸ ਜਿਹੜਾ ਉਹਨੂੰ ਉੱਥੇ ਸ਼ਿਫਟ ਕਰ ਦਾਂਗੇ।
ਹਾਂਜੀ
ਢਾਈ ਕਰੋੜ ਰੁਪਈਆ ਲੱਗੂਗਾ। ਤੇ ਜਿਹੜੀ ਰੇਲਵੇ ਰੋਡ ਵਾਲੀ ਫਾਇਰ ਵਾਲੀ ਜਗ੍ਹਾ ਵਿਹਲੀ ਹੋਊਗੀ, ਉਹਨੂੰ ਆਪਾਂ ਪਾਰਕਿੰਗ ਵਾਸਤੇ ਉੱਥੇ ਸ਼ਾਨਦਾਰ ਤਰੀਕੇ ਨਾਲ ਵਧੀਆ ਯੂਜ਼ ਕਰ ਧੰਨਵਾਦ।
ਜੀ ਸਰ, ਬਹੁਤ ਬਹੁਤ ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ।
ਬਾਸਮਤੀ ਲਈ ਪੰਜਾਬ ਦੇ ਵਿੱਚ ਇੱਕ ਸੌ ਬਹੱਤਰ ਯੂਨਿਟ ਨੇ। ਹਿੰਦੁਸਤਾਨ ਨੇ ਇੱਕ ਸੌ ਪੰਦਰਾਂ ਜ਼ਿਲ੍ਹੇ ਚੁਣੇ ਸੀ, ਜਿਹਦੇ ਵਿੱਚ ਪੰਜਾਬ ਦੇ ਦੋ ਜ਼ਿਲ੍ਹੇ ਨੇ, ਇੱਕ ਫਿਰੋਜ਼ਪੁਰ, ਇੱਕ ਮੋਗਾ। ਫਿਰੋਜ਼ਪੁਰ ਨੂੰ ਬਾਰਡਰ ਕਰਕੇ ਸਾਰੀਆਂ ਸਹੂਲਤਾਂ ਮਿਲ ਰਹੀਆਂ। ਸਾਡੇ ਐਸਪੀਰੇਸ਼ਨ ਬਾਸਮਤੀ ਹੈ ਜਿਹੜੀ ਸਰ, ਉਹ ਨੈਗੇਟਿਵ ਲਿਸਟ 'ਚ ਹੈ। ਸਾਡੀ ਤੁਹਾਨੂੰ ਰਿਕਵੈਸਟ ਹੈ ਕਿ ਬਾਸਮਤੀ ਨੂੰ ਨੈਗੇਟਿਵ ਲਿਸਟ ਦੇ ਵਿੱਚੋਂ ਕੱਢ ਕੇ ਬਾਰਡਰ ਜ਼ਿਲ੍ਹੇ ਵਾਲੀਆਂ ਸਹੂਲਤਾਂ ਸਾਨੂੰ ਦਿੱਤੀਆਂ ਜਾਣ।
ਅਸੀਂ ਬਹੁਤ ਜ਼ਿਆਦਾ ਪ੍ਰਮੋਸ਼ਨ ਬਾਸਮਤੀ ਦੀ ਕਰ ਰਹੇ ਹਾਂ। ਪਿੱਛੇ ਜੇ ਐਕਸਪੋਰਟ ਤੇ ਇਹਨਾਂ ਨੇ ਗਿਆਰਾਂ ਸੌ ਡਾਲਰ ਦੀ ਡਿਊਟੀ ਲਾਤੀ ਸੀ।
ਡਿਊਟੀ ਬਾਰਾਂ ਸੌ ਡਾਲਰ ਸਰ, ਬਾਰਾਂ
ਮੈਂ ਖੁਦ ਮਿਲ ਕੇ, ਚਿੱਠੀ ਲਿਖ ਕੇ ਸਾਢੇ ਤਿੰਨ ਸੌ ਡਾਲਰ ਕਢਾਇਆ ਸੀ ਘਟਾਇਆ ਸੀ ਤਾਂ ਕਿ ਪ੍ਰਮੋਸ਼ਨ ਹੋ ਸਕੇ ਬਾਸਮਤੀ ਦੀ।
ਹਾਂ ਰਿਡਿਊਸ ਕਰਾਇਆ ਸੀ, ਸਾਢੇ ਨੌ ਸੌ। ਹਾਂਜੀ।
ਮੈਂ ਹਰ ਗੱਲ ਨੂੰ ਮੇਰੇ ਟਿਪਸ ਤੇ ਪਿਆ ਫਿਰੋਜ਼ਪੁਰ ਲੱਗਦਾ, ਸੋ ਐਫਸੀਆਈ ਨਾਲ ਅਸੀਂ ਗੱਲ ਕਰ ਲੈਂਦੇ ਹਾਂ, ਐਫਸੀਆਈ ਦੇ ਅਧਿਕਾਰੀ ਨੂੰ ਬੁਲਾ ਕੇ, ਕਿ ਕਿਹੜਾ ਐਸਾ ਜ਼ਿਲ੍ਹਾ ਜਿਹੜਾ ਤੁਹਾਡੇ ਨਾਲ ਵੀ ਲੱਗਦਾ ਹੋਵੇ ਤੇ ਟਰਾਂਸਪੋਰਟੇਸ਼ਨ ਦੀ ਕੋਈ ਜ਼ਿਆਦਾ ਦਿੱਕਤ ਨਾ ਹੋਵੇ ਤੇ ਤੁਹਾਨੂੰ ਫਾਇਦਾ ਵੀ ਹੁੰਦਾ ਹੋਵੇ ਉਹਦਾ।
ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਪੰਜਾਬ ਸਰਕਾਰ ਕੋਈ ਵਪਾਰੀਆਂ ਵਾਸਤੇ ਪਾਲਿਸੀਆਂ ਬਣਾਵੇ ਤਾਂ ਸਾਡੇ ਵਪਾਰੀਆਂ ਦੇ ਸੁਝਾਅ ਜ਼ਰੂਰ ਲਿੱਤੇ ਜਾਣ।
ਜਿਹੜੀ ਪਾਲਿਸੀ ਬਣਾਈ ਹੈ, ਉਹਦੇ ਵਿੱਚ ਬਹੁਤ ਸਾਰੇ ਵਪਾਰੀਆਂ ਦੇ ਲਏ ਨੇ ਸੁਝਾਅ, ਪਰ ਸਾਡਾ ਪੋਰਟਲ ਹੈਗਾ, ਤੁਸੀਂ ਕਦੇ ਵੀ ਸੁਝਾਅ ਦੇ ਸਕਦੇ ਹੋ। ਜ਼ਰੂਰੀ ਨਹੀਂ ਜਦੋਂ ਪਾਲਿਸੀ ਬਣਾਉਣੀ ਹੈ, ਤੁਹਾਡਾ ਕੋਈ ਵੈਸੇ ਵੀ ਸੁਝਾਅ ਹੈ। ਪਾਲਿਸੀ ਜਿਹੜੀ ਅਸੀਂ ਫਲੈਕਸੀਬਲ ਰੱਖੀ ਹੋਈ ਹੈ, ਤੁਸੀਂ ਸੁਝਾਅ ਐਨੀ ਟਾਈਮ ਦੇ ਸਕਦੇ ਹੋ ਤੇ ਉਸ ਸੁਝਾਅ ਤੇ ਗੌਰ ਕਰਕੇ ਤੁਹਾਨੂੰ ਅਸੀਂ ਕਾਲ ਬੈਕ ਵੀ ਕਰਾਂਗੇ, ਸੰਪਰਕ ਵੀ ਕਰਾਂਗੇ ਤੁਹਾਡੇ ਨਾਲ। ਆਪਣੀ ਕਿਸਮ ਦੇ ਇਹ ਨਿਵੇਕਲੇ ਸਮਾਗਮ ਨੇ ਜੋ ਪੰਜਾਬ 'ਚ ਹੋ ਰਹੇ ਨੇ। ਇਹ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਆਪਣੀ ਸਟੇਟ ਦੇ ਨਾਗਰਿਕਾਂ ਨੂੰ ਉਮੀਦਾਂ ਦੇਵੇ, ਉਹਨਾਂ ਨੂੰ ਅੱਗੇ ਵਧਣ ਦੇ ਮੌਕੇ ਦੇਵੇ, ਰਨਵੇ ਬਣ ਕੇ ਉਹ ਆਪਣੇ ਜਹਾਜ਼ਾਂ ਨੂੰ ਮੌਕਾ ਦੇਵੇ ਉੱਪਰ ਉੱਡਣ ਦਾ। ਇਹ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ।